ਜੇਕਰ ਤੁਸੀਂ ਵੀ ਰਾਤ ਨੂੰ ਬੇਖੌਫ ਹੋ ਕੇ ਆਪਣੇ ਘਰਾਂ ਦੇ ਵਿੱਚ ਕੁੰਡੇ ਜਿੰਦੇ ਲਾ ਕੇ ਸੋ ਜਾਂਦੇ ਹੋ ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ, ਕਿਉਂਕਿ ਸੌਣ ਦੇ ਨਾਲ ਨਾਲ ਤੁਹਾਨੂੰ ਆਪਣੇ ਘਰ ਦੀ ਬਿੜਕ ਜ਼ਰੂਰ ਰੱਖਣੀ ਚਾਹੀਦੀ ਹੈ, ਕਿਉਂਕਿ ਮੂਣਕ ਨੇੜਲੇ ਪਿੰਡ ਦਹਿਲਾਂ ਸੀਆਂ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ ਪੂਰੇ ਪਿੰਡ ਦੇ ਲੋਕਾਂ ਦੇ ਵਿੱਚ ਗੱਲਾਂ ਹੋਣ ਲੱਗ ਪਈਆਂ, ਜਦੋਂ ਚੋਰਾਂ ਨੇ ਬੇਖੌਫ ਹੋ ਕੇ ਨਾਲ ਨਾਲ ਲੱਗਦੇ ਦੋ ਘਰਾਂ ਦੇ ਵਿੱਚ ਇੱਕੋ ਸਮੇਂ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਲੱਖਾਂ ਰੁਪਏ ਦੇ ਗਹਿਣੇ, ਨਗਦੀ ਤੇ ਐਲ ਸੀ ਡੀ ਚੋਰੀ ਕਰਕੇ ਚੋਰ ਫਰਾਰ ਹੋ ਗਏ ਅਤੇ ਚੋਰੀ ਦੀ ਘਟਨਾ ਦਾ ਦੋਵੇਂ ਪਰਿਵਾਰਾਂ ਨੂੰ ਸਵੇਰੇ ਜਾਗਣ ਤੋਂ ਬਾਅਦ ਹੀ ਪਤਾ ਲੱਗਿਆ, ਜਦੋਂ ਉਹਨਾਂ ਨੇ ਆਪਣੇ ਘਰ ਦੇ ਜਿੰਦਰੇ ਟੁੱਟੇ ਹੋਏ ਵੇਖੇ। ਰਾਤ ਨੂੰ ਉਹਨਾਂ ਨੂੰ ਭੋਰਾ ਵੀ ਭਿਣਕ ਨਹੀਂ ਪਈ ਕਿ ਨਾਲ ਦੇ ਕਮਰਿਆਂ ਦੇ ਵਿੱਚ ਕੀ ਕੁਝ ਹੋ ਰਿਹਾ। ਆਓ ਸੁਣਦੇ ਹਾਂ ਪੀੜਤ ਪਰਿਵਾਰ ਦਾ ਕੀ ਕਹਿਣਾ।
ਅਹ ਕਿਵੇਂ ਵਾਪਰੀ ਘਟਨਾ, ਤੁਹਾਨੂੰ ਕਦੋਂ ਪਤਾ ਲੱਗਦਾ ਹੈ, ਕੀ ਕੁਝ ਚੋਰੀ ਹੋ ਗਿਆ, ਉਹਦੇ ਬਾਰੇ ਸਾਰੇ ਜਾਣਕਾਰੀ।
ਸਾਨੂੰ ਤਾਂ ਜੀ ਸਵੇਰੇ ਪਤਾ ਲੱਗਿਆ ਚਾਰ ਵਜੇ, ਜਦ ਇਹ ਉੱਠੇ ਨੇ ਸਾਡੇ ਘਰ ਦੇ, ਇਹਨਾਂ ਨੇ ਕਿਹਾ ਵੀ ਤੁਸੀਂ ਜਿੰਦਾ ਨਹੀਂ ਲਾਇਆ ਸਾਹਮਣੇ ਬਾਹਰ ਨੂੰ, ਅਸੀਂ ਸ- ਬਰਾਬਰ ਸਾਈਡ ਤੇ ਆਹ ਰੂਮ ਇੱਕ, ਅਸੀਂ ਏਸੀ 'ਚ ਪਏ ਤੇ ਬਰਾਬਰ, ਜੇ ਦੋ ਕਮਰੇ ਸਾਈਡ ਸਾਹਮਣੇ ਨੇ, ਉਹ 'ਚ ਜਿੰਦਾ ਲੋਕ ਲੱਗਿਆ ਹੋਇਆ ਸੀ।
ਅੱਛਾ। ਹੂੰ। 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 ਹੂੰ ਹੂੰ। ਹੂੰ।
ਇਹ ਕਹਿੰਦੇ ਜਿੰਦਾ ਰਾਤ ਲਾਣਾ ਭੁੱਲ ਗਿਆ ਤੂੰ। ਮੈਂ ਕਿਹਾ ਕੁੰਜੀ ਤਾਂ ਅੰਦਰ ਪਈ ਹੈ।
ਹੂੰ ਹੂੰ।
ਜਦ ਦੇਖਿਆ ਜਿੰਦਾ ਤੋੜਿਆ ਵੱਢਿਆ ਪਿਆ, ਅੰਦਰ ਦੇਖਿਆ ਪੇਟੀ ਦਾ ਵੀ ਜਿੰਦਾ ਵੱਢਿਆ ਪਿਆ ਅੱਗੇ।
ਹੂੰ। ਹੂੰ।
ਮਤਲਬ ਫਿਰ ਦੇਖਿਆ ਸਮਾਨ ਅਸੀਂ ਨੇ, ਲੋਕੀ ਉਹ 'ਚ ਸੋਨਾ ਪੰਜ ਤੋਲੇ,
ਹੂੰ। ਹੂੰ
ਪੰਜ ਤੋਲੇ ਸੋਨੇ ਦੇ ਨੇ ਜੀ।
ਹਾਂਜੀ, ਪੈਂਤੀ ਹਜ਼ਾਰ ਰੁਪਈਆ ਇੱਕ ਹੈ ਨਾ ਜੀ।
ਹੂੰ। ਅੱਛਾ। ਅਹ,
ਇੱਕ ਜਿੰਦਾ ਜਿਹੜਾ ਉਹ ਤੇ ਰੂਮ ਤੇ ਜੀ, ਉਹ ਤਾਂ ਨਾਲੇ ਲੈ ਗਏ, ਜਿਹੜਾ ਪੇਟੀ ਦੇ ਜਿੰਦਾ ਸੀ ਉਹ ਉੱਥੇ ਛੱਡ ਗਏ, ਵੱਢ ਗਏ।
ਹੂੰ। ਹੂੰ। ਕੋਈ ਹੋਰ ਨਕਦੀ ਪੈਸੇ ਵਗੈਰਾ ਕੋਈ?
ਪੈਂਤੀ ਹਜ਼ਾਰ ਨਕਦੀ ਜੀ,
ਪੈਂਤੀ ਹਜ਼ਾਰ।
ਅੱਛਾ।
ਪੰਜ ਤੋਲੇ ਸੋਨਾ ਜੀ।
ਅੱਛਾ।
ਉਹ ਸਾਡੇ ਪਾਸਪੋਰਟ ਵਗੈਰਾ ਅ, ਕੱਢ ਕੇ ਬਾਹਰ ਵਗਾ ਗਏ, ਮਤਲਬ ਉੱਥੇ ਫਰੋਲਿਆ ਇਹਨਾਂ ਨੇ ਸਭ ਕੁਛ, ਟਰੱਕੀਆਂ ਟਰੱਕ ਫਰੋਲੇ ਨੇ ਸਾਰੇ।
ਅੱਛਾ। ਅੱਛਾ। ਕੋਈ ਇੱਥੇ ਕੋਈ ਜਾਨਵਰ ਕੁੱਤਾ ਵਗੈਰਾ ਵੀ ਰੱਖਿਆ ਹੋਇਆ ਸੀ ਘਰ 'ਚ?
ਹਾਂਜੀ, ਕੁੱਤਾ ਅੰਦਰੇ ਸੀ ਜੀ ਸਾਡੇ ਸਾਡੇ
ਹਾਂ, ਰੱਖਿਆ ਹੋਇਆ ਜੀ।
ਅੱਛਾ ਅੱਛਾ।
ਕੋਲੇ।
ਕਿੱਥੇ ਸੀ ਕੁੱਤਾ?
ਕੁੱਤਾ ਸਾਡੇ ਕੋਲੇ ਪਿਆ ਸੀ ਏਸੀ 'ਚ।
ਏਸੀ ਆਏ।
ਅੰਦਰ।
ਹਾਂ, ਜਿਹੜੇ ਕਮਰੇ 'ਚ ਅਸੀਂ ਪਏ ਸੀ।
ਅੱਛਾ। ਕੋਈ ਕੋਈ ਪਤਾ ਲੱਗਿਆ ਹੋਵੇ ਤੁਹਾਨੂੰ ਵੀ ਕਿੰਨੇ ਕੁ ਵਜੇ ਹੋਈ ਹੈ, ਕੋਈ ਇਹ ਅੰਦਾਜ਼ਾ ਕੋਈ?
ਕੁੱਤਾ ਪਤਾ ਨਹੀਂ ਭੌਂਕਿਆ ਨਹੀਂ ਰਾਤ ਜੀ, ਪਤਾ ਨਹੀਂ ਕੀ ਚੱਕਰ।
ਐ ਕੋਈ ਪਤਾ ਨਹੀਂ।
ਨਾ ਜੀ, ਅੱਜ ਤਾਂ ਕੀ ਪਤਾ ਹੈ।
ਅੱਛਾ।
ਅਸੀਂ ਤਾਂ ਤੜਕੇ ਉੱਠ ਕੇ ਦੇਖਿਆ।
ਅੱਛਾ, ਰਿਪੋਰਟ ਲਿਖਾਈ ਹੈ ਪੁਲਿਸ ਪ੍ਰਸ਼ਾਸਨ?
ਹਾਂ, ਰਖਾਈ, ਸਰਪੰਚ ਨੇ ਕਰਾਈ ਹੈ ਸਾਰਾ ਕੁਛ।
ਹਾਂਜੀ, ਲਿਖਿਆ ਹੈ।
ਅੱਛਾ।
ਹਾਂ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਇਨਸਾਫ ਦੀ ਮੰਗ ਕਰਦੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ, ਮਤਲਬ ਸਾਡਾ ਮਤਲਬ ਸਾਡਾ ਉਹ ਕਾਰਵਾਈ ਹੋ ਰਹੀ ਹੈ, ਜਿੰਨੇ ਚੋਰ ਦੂਜੇ ਚੋਰ ਨੇ ਉਹਨਾਂ ਤੇ ਕਾਰਵਾਈ ਹੋ ਰਹੀ ਜਾਂਦੀ, ਬਾਕੀ ਸਾਨੂੰ ਸਾਨੂੰ ਸਾਡਾ ਸਮਾਨ ਸਾਰਾ ਵਾਪਸ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਹੋ? ਹੂੰ। ਅ, ਰਾਤ ਚੋਰੀ ਹੋਈ ਹੈ ਤੁਹਾਡੇ ਘਰੇ, ਦੱਸ ਰਹੇ ਹੋ ਜਿਵੇਂ, ਤੇ ਤੁਹਾਨੂੰ ਕਦੋਂ ਪਤਾ ਲੱਗਦਾ ਹੈ ਕੀ ਕੁਝ ਚੋਰੀ ਹੋਇਆ ਹੈ?
ਹਾਂਜੀ। ਅ, ਸਾਡਾ ਜੀ ਪੰਤਾਲੀ ਹਜ਼ਾਰ ਤਾਂ ਇੱਕ ਸੀ, ਇੱਕ ਜੀ ਕੁੜੀ ਨੂੰ ਫੜਾਏ ਹੋਏ ਸੀ ਪੰਜਾਹ ਪੰਜਾਹ ਦੇ ਲੋਟ, ਦਸ ਹਜ਼ਾਰ ਦੀਆਂ ਦੋ ਗੱਦੀਆਂ, ਉਹ ਵੀ ਚੱਕੀਆਂ ਗਈਆਂ।
ਹੂੰ। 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 ਹੂੰ।
ਇੱਕ ਜੀ ਮੇਰਾ ਸ- ਰਿਸ਼ਤੇ ਕਰਾਏ ਹੋਏ ਸੀ ਮੈਂ ਤਿੰਨ ਤਿੰਨ ਛਾਪਾਂ ਦੀਆਂ, ਮਤਲਬ ਜੀ ਇੱਕ ਜਿਹੜੀਆਂ ਬੁੱਢੀਆਂ ਪਾਇਆ ਕਰਦੀਆਂ ਨੇ ਟੌਕਸ ਜੇ ਕੰਨਾਂ ਵਾਲੇ, ਸਵਾ ਕੁ ਤੋਲਾ ਮੰਨ ਕੇ ਚੱਲੋ ਜੀ ਚਾਰੇ ਚੀਜ਼ਾਂ ਦਾ।
ਹੂੰ। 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 ਹੂੰ।
ਹਾਂ, ਸਾਨੂੰ ਪਤਾ ਲੱਗਿਆ ਜੀ ਸਵਾ ਪੰਜ ਵਜੇ, ਜਦ ਮੈਂ ਬਾਹਰ ਖੋਲ੍ਹਿਆ ਮਤਲਬ ਮੁੰਡੇ ਨੂੰ ਦੱਸਿਆ, ਮੈਂ ਜੀ ਬਾਹਰ ਨਹੀਂ ਖੁੱਲ੍ਹਦਾ।
ਹੂੰ।
ਮੁੰਡਾ ਕਹਿੰਦਾ ਵੀ ਊਈਂ ਕੁੰਡੀ ਲੱਗ ਰਹੀ ਹੈ। ਮੁੰਡੇ ਨੇ ਦੇਖਿਆ ਧੱਕਾ ਮਾਰ ਕੇ, ਕਹਿੰਦਾ ਹਾਂ ਪਾਪਾ ਗੜਬੜ ਹੈ। ਫਿਰ ਮੁੰਡੇ ਨੇ ਛਾਲ ਮਾਰ ਕੇ ਜਦੋਂ ਬਾਹਰ ਦੇਖੇ, ਕਹਿੰਦਾ ਪਾਪਾ ਠੀਕ ਹੈ ਆਪਣੇ ਤਾਂ। ਮੈਂ ਬੇਟੇ ਸਾਈਡ ਵਾਲਾ ਬਾਹਰ ਦੇਖ, ਫਿਰ ਉਹ ਬਾਹਰ ਚਵੱਟ ਪਿਆ ਤੇ ਜਿਹੜੇ ਸੀਟੀ ਲੈ ਗਏ ਨੇ, ਉਹ ਬਾਹਰ ਵਿੱਚ ਦੀ ਟੱਪੇ ਨੇ ਜੀ।
ਹੂੰ ਹੂੰ
ਹਾਂ, ਵੀ ਆਪਾਂ ਨੂੰ ਆਹ ਨਹੀਂ ਪਤਾ ਜੀ ਖਾਲਸੇ ਦੀ ਪਹਿਲਾਂ ਚੋਰੀ ਹੋਈ ਹੈ ਕਿ ਆਪਣੀ ਹੋਈ ਹੈ।
ਹੂੰ
ਹਾਂ ਜੀ ਜੀ ਹਾਂ ਜੀ, ਰਿਪੋਰਟ ਲਿਖਾ ਦੀ।
ਤੇ ਰਿਪੋਰਟ ਲਿਖਾਈ ਹੈ ਪੁਲਿਸ ਪ੍ਰਸ਼ਾਸਨ? ਹੂੰ
ਜਿਹੜੀ ਚੀਜ਼ ਹੈ ਜੀ ਤਰੀ ਮਤਲਬ ਪਚਵੰਜਾ ਹਜ਼ਾਰ ਰੁਪਈਆ, ਸਵਾ ਤੋਲਾ ਸੋਨੇ ਦਾ ਲਿਖਿਆ ਸੀ ਸਾਰੀ।
ਹੂੰ ਅੱਛਾ, ਤੇ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ?
ਹਾਂਜੀ ਹਾਂਜੀ, ਵੀ ਉਹ ਬੰਦੇ ਫੜੇ ਜਾਣ ਜੀ, ਉਹਨਾਂ ਨੂੰ ਕੋਈ ਸਜ਼ਾ ਮਿਲੇ।
ਹੂੰ
ਹਾਂ, ਮਤਲਬ ਅੱਗੇ ਵਾਸਤੇ ਕੋਈ ਥੰਬ ਪੜੇ।
ਹੂੰ
ਹਾਂ, ਸਾਡੀ ਤਾਂ ਇਹੀ ਆਸ ਹੈ ਜੀ।
ਹਾਂਜੀ, ਕੀ ਨਾਮ ਜੀ?
ਹਾਂਜੀ, ਮੈਂ ਜਸਪਾਲ ਸਿੰਘ ਦੇਹਲਾ, ਸਰਪੰਚ ਪਿੰਡ ਦੇਹਲਾ ਸਿੰਘ।
ਅਹ ਸਰਪੰਚ ਸਾਹਿਬ, ਤੁਹਾਡੇ ਪਿੰਡ ਰਾਤ ਜਿਹੜੀਆਂ ਦੋ ਚੋਰੀਆਂ ਹੋਈਆਂ ਨੇ ਨਾਲ ਨਾਲ ਲੱਗਦੇ ਘਰਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਰ, ਸਵੇਰੇ ਮੈਨੂੰ ਸਾਢੇ ਕੁ ਪੰਜ ਵਜੇ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਕੋਈ ਹਾਦਸਾ ਵਾਪਰਿਆ, ਤਾਂ ਮੈਂ ਆ ਇਮੀਡੀਏਟਲੀ ਇੱਥੇ ਆਇਆ ਤੇ ਆ ਕੇ ਇਹਨਾਂ ਨਾਲ ਸੰਪਰਕ ਕੀਤਾ।
ਹੂੰ
ਪਤਾ ਲੱਗਿਆ ਵੀ ਇਹਨਾਂ ਦੇ ਅ, ਘਰ ਦੇ ਵਿੱਚੋਂ, ਸੋਹਣ ਸਿੰਘ ਦੇ ਘਰ ਦੇ ਵਿੱਚੋਂ ਅ, ਸਾਢੇ ਚਾਰ ਤੋਲੇ ਇੱਕ ਤੇ ਅੱਧੇ ਤੋਲੇ ਦੀਆਂ ਵਾਲੀਆਂ, ਸਾਢੇ ਚਾਰ ਅ, ਮਤਲਬ ਸੀਗਾ ਬਿਸਕੁਟ ਤੇ ਪੈਂਤੀ ਹਜ਼ਾਰ ਰੁਪਏ ਜਿਹੜਾ ਨਕਦ ਕੈਸ਼ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਇਆ।
ਹੂੰ
ਨਾਲ ਲੱਗਦੀ ਜਿਹੜਾ ਘਰ ਹੈ ਭੋਲਾ ਸਿੰਘ ਦਾ, ਉਹਨਾਂ ਦੇ ਘਰ ਦੇ ਵਿੱਚ ਇੱਕ ਐਲ ਸੀ ਡੀ ਤੇ ਪਚਵੰਜਾ ਕੁ ਹਜ਼ਾਰ ਰੁਪਏ ਸਮਥਿੰਗ ਕੈਸ਼ ਤੇ ਅ, ਇੱਕ ਛੋਟੀ ਛੋਟੀਆਂ ਬਾਲੀਆਂ ਜੀਆਂ, ਜਾਣੀ ਕਿ ਤੋਲਾ ਕੁ ਸੋਨਾ ਜਿਹੜਾ ਉਹਨਾਂ ਦੇ ਕੁਛ ਸ਼ਾਂਪਾ ਸੀਗੀਆਂ, ਇੱਕ ਤੋਲਾ ਸੋਨਾ ਉਹਨਾਂ ਉਹਨਾਂ ਦਾ ਜਿਹੜਾ ਹੈ ਉਹ ਚੋਰੀ ਹੋਇਆ।
ਹੂੰ
ਤੇ ਅਸੀਂ ਉਦੋਂ ਤੋਂ ਹੀ ਲੱਗੇ ਹੋਏ ਹਾਂ, ਜਿੰਨੇ ਵੀ ਨੇੜੇ ਦੇ ਸੀ ਸੀ ਟੀ ਵੀ ਕੈਮਰੇ ਆ, ਤੇ ਅਸੀਂ ਪੁਲਿਸ ਨੂੰ ਜਿਹੜਾ ਇਤਲਾਹ ਦਿੱਤੀ ਸੀਗੀ ਤੇ ਰਪਟ ਵੀ ਜਿਹੜੀ ਹੈ ਪਰਿਵਾਰ ਵੱਲੋਂ ਕਰਵਾਈ ਗਈ ਹੈ ਤੇ ਅਸੀਂ ਸਾਰੇ ਸੀ ਸੀ ਟੀ ਵੀ ਦੇਖ ਰਹੇ ਹਾਂ।
ਉੱਥੇ ਹੀ ਪਿੰਡ ਦੇ ਸਰਪੰਚ ਦਾ ਬਿਆਨ ਸਾਹਮਣੇ ਆਇਆ ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹਨਾਂ ਨੂੰ ਚੋਰੀ ਦੀ ਘਟਨਾ ਬਾਰੇ ਸ਼ਿਕਾਇਤ ਮਿਲੀ ਹੈ ਤੇ ਇਸ ਮਾਮਲੇ ਦੇ ਵਿੱਚ ਕੈਮਰੇ ਖੰਗਾਲੇ ਜਾ ਰਹੇ ਨੇ।
ਅਹ ਦੇਹਲਾ ਸਿੰਘਾਂ ਦੇ ਵਿੱਚ ਦੋ ਘਰਾਂ ਦੇ ਵਿੱਚ ਚੋਰੀ ਹੋਈ ਹੈ, ਜਾਂਚ ਲਈ ਪਹੁੰਚੋ, ਕੀ ਕੁਝ ਅਹ, ਦੇਖਿਆ ਤੁਸੀਂ, ਕਿੰਨੀ ਕੁ ਦੀ ਜਿਹੜੀ ਚੋਰੀ ਜਿਹੜੀ ਹੋਈ ਹੈ?
ਚੋਰੀ ਸਾਰੇ ਇਹਨਾਂ ਦੇ ਦੱਸਣ ਮੁਤਾਬਕ ਸੋਨਾ ਚਾਰ ਪੰਜ ਤੋਲੇ ਜੀ ਤੇ ਚਾਲੀ ਪੰਜਾਹ ਪੰਜਾਹ ਇੱਕ ਪਾਸੇ, ਪੈਂਤੀ ਕੁ ਹਜ਼ਾਰ ਬਾਕੀ ਇਹਨਾਂ ਦੋਨੇ ਘਰਾਂ 'ਚ ਹੀ।
ਹੂੰ
ਤੇ ਬਾਕੀ ਇਹਨਾਂ ਦੇ ਦਰਖਾਸਤ ਵਗੈਰਾ ਲੈ ਰੱਖੇ ਸੀ ਨੇ। ਮੌਕੇ ਤੇ ਆਏ ਆ ਤੇ ਸਵੇਰ ਦੇ ਅਸੀਂ ਮੌਕੇ ਤੇ ਛੇ ਸਾਢੇ ਛੇ ਵਜੇ ਆ ਗਏ ਸੀ ਨੇ ਘਰ, ਤੇ ਉਦੋਂ ਬਾਅਦ ਜਿੰਨ ਦਿਨ ਚ ਕਵਰ ਕੀਤੇ ਸਾਰੇ, ਬਾਕੀ ਸੰਸਦ ਟੀਮ ਆ ਰਹੀ ਹੈ ਸਾਡੇ ਕੋਲ ਤੇ ਬਾਕੀ ਟਾਵਰ ਲੋਕੇਸ਼ਨ ਚੱਕ ਰੱਖੇ ਨੇ ਜੀ। ਉਸ ਤੋਂ ਬਾਅਦ ਜਦੋਂ ਦੋਸ਼ੀ ਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਸੀਸੀਟੀਵੀ ਵਗੈਰਾ ਦੀ ਕੋਈ ਫੁਟੇਜ ਮਿਲੀ?
ਚੈੱਕ ਕਰ ਰਹੇ ਹਾਂ, ਹਾਂਜੀ, ਚੈੱਕ ਕਰ ਰਹੇ ਹਾਂ ਸਾਰੇ ਜੀ, ਕੀਤੇ ਵੀ ਨੇ, ਹੋਰ ਵੀ ਅੱਗੇ ਚੱਲ ਰਹੇ ਆ ਬਸ ਅੱਗੇ।
ਤਾਂ ਦੱਸ ਦਈਏ ਕਿ ਚੋਰ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਹੁਣ ਇਹਨਾਂ ਦੇ ਵੱਲੋਂ ਗਿਰੋਹ ਬਣਾ ਕੇ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਤੁਸੀਂ ਸੋਨੇ ਦੇ ਗਹਿਣੇ ਜਾਂ ਫਿਰ ਨਕਦੀ ਰੱਖੀ ਹੋਈ ਹੈ ਤਾਂ ਹੁਣ ਥੋੜਾ ਸੁਚੇਤ ਹੋ ਕੇ ਸੋਇਆ ਕਰੋ, ਕਿਉਂਕਿ ਰਾਤ ਨੂੰ ਹੁਣ ਚੋਰਾਂ ਦੇ ਵੱਲੋਂ ਡਾਕੇ ਪਾਏ ਜਾ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।